ਸੋਸ਼ਲ ਮੀਡੀਆ ਉੱਤੇ ਦੋ ਕਾਲ ਰਿਕਾਰਡਿੰਗਾਂ ਐਸੀਆਂ ਵਾਇਰਲ ਹੋਈਆਂ ਕਿ ਇਸ ਦੇ ਨਾਲ ਇੱਕ ਸਾਬਕਾ SHO ਨੂੰ ਭਾਜੜਾਂ ਪੈ ਗਈਆਂ। ਦਰਅਸਲ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਉਹ ਕਾਲ ਰਿਕਾਰਡਿੰਗਾਂ ਵਾਇਰਲ ਹੋਣ ਲੱਗਦੀਆਂ ਨੇ, ਤਾਂ ਉਸ ਦੇ ਵਿੱਚ ਉਹ ਸਾਬਕਾ SHO, ਜਿਸ ਦੇ ਖਿਲਾਫ ਹੁਣ ਮੁਕੱਦਮਾ ਵੀ ਦਰਜ ਕੀਤਾ ਗਿਆ, ਉਸ ਦੇ ਵਿੱਚ ਅਸ਼ਲੀਲ ਗੱਲਾਂ ਕਰਦਾ ਨਜ਼ਰ ਆ ਰਿਹਾ। ਔਰ ਇਸ ਮਾਮਲੇ ਦੇ ਵਿੱਚ ਸੂ ਮੋਟੋ ਲਿਆ ਗਿਆ ਸੀ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਹਦਾਇਤ ਦਿੱਤੀ ਗਈ ਸੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਕਿ ਇਹ ਜੋ ਕਾਲ ਰਿਕਾਰਡਿੰਗਾਂ ਵਾਇਰਲ ਹੋ ਰਹੀਆਂ ਨੇ, ਇਸ ਦੇ ਆਧਾਰ ਦੇ ਉੱਤੇ ਮੁਕੱਦਮਾ ਸੰਬੰਧਿਤ ਮੁਲਜ਼ਮ ਦੇ ਉੱਤੇ ਜਿਹੜਾ ਆ ਦਰਜ ਕੀਤਾ ਜਾਵੇ। ਤਾਂ ਇਸੇ ਕਰਕੇ ਫਿਲੌਰ ਦੇ ਵਿੱਚ ਜਿਹੜਾ ਸਬ ਇੰਸਪੈਕਟਰ ਸੀ, ਜਿਹੜਾ ਕਿ SHO ਦੇ ਤੌਰ ਦੇ ਉੱਤੇ ਡਿਊਟੀ ਨਿਭਾ ਚੁੱਕਾ ਹੈ, ਉਸ ਦੇ ਖਿਲਾਫ ਹੁਣ ਮੁਕੱਦਮਾ ਦਰਜ ਹੋਇਆ ਹੈ। ਉਹ ਕੌਣ ਹੈ? ਉਹ ਸਾਬਕਾ SHO ਹੈ ਭੂਸ਼ਣ ਕੁਮਾਰ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਪਾਕਿਸਤਾਨ ਦਾ ਗੈਂਗਸਟਰ ਹੈ ਸ਼ਹਿਜ਼ਾਦ ਭੱਟੀ, ਉਸ ਦੇ ਵੱਲੋਂ ਜਿਹੜਾ ਧਮਕੀ ਵੀ ਦਿੱਤੀ ਜਾ ਚੁੱਕੀ ਹੈ। ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਕੀ ਆਇਆ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਪਿਛਲੇ ਦਿਨੀਂ ਫਿਲੌਰ 'ਚ ਥਾਣੇ ਦੇ ਮੁੱਖ ਅਧਿਕਾਰੀ ਵਜੋਂ ਡਿਊਟੀ ਨਿਭਾ ਚੁੱਕੇ ਸਬ ਇੰਸਪੈਕਟਰ ਭੂਸ਼ਣ ਕੁਮਾਰ ਖਿਲਾਫ ਫਿਲੌਰ ਪੁਲਿਸ ਨੇ ਵੱਖ-ਵੱਖ ਧਾਰਾਵਾਂ ਹੇਠ ਮੁਕੱਦਮਾ ਦਰਜ ਕੀਤਾ ਹੈ। ਮਾਮਲੇ ਨੂੰ ਲੈ ਕੇ ਸਥਾਨਕ ਦਫ਼ਤਰ ਵਿਖੇ DSP Phillaur Sarwan Singh ਬੱਲ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਰਾ ਮਾਮਲਾ ਮੀਡੀਆ ਦੇ ਧਿਆਨ ਵਿੱਚ ਲਿਆਂਦਾ ਹੈ। DSP ਬੱਲ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਫਿਲੌਰ ਦੇ ਸਾਬਕਾ ਥਾਣਾ ਮੁਖੀ ਭੂਸ਼ਣ ਕੁਮਾਰ ਦੀਆਂ ਦੋ ਵੱਖ-ਵੱਖ ਕਾਲ ਰਿਕਾਰਡਿੰਗਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸਨ, ਜਿਸ ਵਿੱਚ ਭੂਸ਼ਣ ਕੁਮਾਰ ਵੱਲੋਂ ਸਰਕਾਰੀ ਨੰਬਰ ਤੋਂ ਫੋਨ ਕਰਕੇ ਵੱਖ-ਵੱਖ ਔਰਤਾਂ ਨੂੰ ਕੱਲਿਆਂ ਮਿਲਣ ਵਰਗੀਆਂ ਅਸ਼ਲੀਲ ਗੱਲਾਂ ਕਹੀਆਂ ਜਾ ਰਹੀਆਂ ਸਨ। ਹੋਰ ਵੀ ਕਾਫੀ ਕੁਝ ਇਤਰਾਜ਼ਯੋਗ ਕਿਹਾ ਜਾ ਰਿਹਾ ਸੀ। ਮਾੜੀ ਮਨਸ਼ਾ ਨਾਲ ਮਿਲਣ ਲਈ ਬੁਲਾਇਆ ਜਾ ਰਿਹਾ ਸੀ। ਅਹਿਮ ਅਹੁਦੇ ਤੇ ਤੈਨਾਤ ਅਤੇ ਜ਼ਿੰਮੇਵਾਰ ਅਧਿਕਾਰੀ ਹੋਣ ਦੇ ਬਾਵਜੂਦ ਉਸਨੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਡਰ ਜਾਂ ਭੈ ਨਹੀਂ ਮੰਨਿਆ ਔਰ ਉਹ ਗੱਲਾਂ ਵੱਖ-ਵੱਖ ਔਰਤਾਂ ਨੂੰ ਸਰਕਾਰੀ ਨੰਬਰ ਤੋਂ ਜਿਹੜਾ ਫੋਨ ਕਰਕੇ ਇਕੱਲਿਆਂ ਮਿਲਣ ਦੇ ਲਈ ਕਹਿੰਦਾ ਸੀ ਤੇ ਹੋਰ ਕੁਝ ਇਤਰਾਜ਼ਯੋਗ ਸ਼ਬਦਾਵਲੀ ਵਰਤਦਾ ਸੀ, ਜਿਸ ਦੀ ਜਿਹੜਾ ਸਖਤ ਨੋਟਿਸ ਲਿਆ ਗਿਆ ਔਰ ਇੱਥੋਂ ਤੱਕ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਤਲਬ ਵੀ ਕੀਤਾ ਸੀ, ਜਿਸ ਮਾਮਲੇ ਦੇ ਵਿੱਚ ਸਖਤ ਲਹਿਜੇ ਦੇ ਵਿੱਚ ਕਹਿ ਦਿੱਤਾ ਗਿਆ ਸੀ। ਹਾਲਾਂਕਿ DSP ਬੱਲ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ, ਉਹਨਾਂ ਨੂੰ ਵੀ ਕਿਹਾ ਗਿਆ ਸੀ ਕਿ ਜਲਦੀ ਤੋਂ ਜਲਦੀ ਇਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੇਕਰ ਨਹੀਂ ਹੋਵੇਗੀ ਤਾਂ ਫਿਰ ਐਜ਼ ਪਰ ਲਾਅ ਸਖਤ ਨਿਰਦੇਸ਼ ਹੋਰ ਦਿੱਤੇ ਜਾ ਸਕਦੇ ਨੇ। ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਸੀ। ਔਰ ਜਿਹੜਾ ਸਰਕਾਰੀ ਨੰਬਰ ਦੀ ਦੁਰਵਰਤੋਂ ਕਰਕੇ ਮਹਿਲਾਵਾਂ ਨੂੰ ਕਾਲਾਂ ਕੀਤੀਆਂ ਗਈਆਂ, ਬੀਬੀਆਂ ਨੂੰ, ਇਸ ਦੇ ਵਿੱਚ ਸਾਫ਼-ਸਾਫ਼ ਇੱਕ ਸਮਝ ਆ ਰਹੀ ਹੈ ਕਿ ਆਪਣੇ ਅਹੁਦੇ ਦਾ ਕਿਵੇਂ ਗਲਤ ਇਸਤੇਮਾਲ ਕੀਤਾ ਗਿਆ। ਸਰਕਾਰੀ ਡਿਊਟੀ ਦੌਰਾਨ ਔਰਤਾਂ ਨਾਲ ਕੀਤੀਆਂ ਇਹ ਘਟੀਆ ਹਰਕਤਾਂ ਨੂੰ ਲੈ ਕੇ ਮਹਿਕਮੇ ਦਾ ਅਕਸ ਖਰਾਬ ਹੋਇਆ ਹੈ। ਇਹ ਪੁਲਿਸ ਦੇ ਅਧਿਕਾਰੀਆਂ ਨੇ ਖੁਦ ਮੰਨਿਆ, ਜਿਸ ਨੂੰ ਲੈ ਕੇ ਇੰਸਪੈਕਟਰ ਅਮਨ ਸੈਣੀ ਵੱਲੋਂ ਭੂਸ਼ਣ ਕੁਮਾਰ ਖਿਲਾਫ ਫਿਲੌਰ ਥਾਣੇ 'ਚ ਮੁਕੱਦਮਾ ਦਰਜ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਹ ਵੀ ਦੱਸਣਾ ਬਣਦਾ ਹੈ ਕਿ ਉਕਤ ਮਾਮਲੇ 'ਚ ਵਾਇਰਲ ਹੋਈਆਂ ਆਡੀਓ ਨੂੰ ਲੈ ਕੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਵੀ ਨੋਟਿਸ ਲਿਆ ਸੀ ਤੇ SSP Jalandhar ਦਿਹਾਤੀ ਨੂੰ ਰਿਪੋਰਟ ਪੇਸ਼ ਕਰਨ ਦੀ ਤਾਰੀਖ ਦਿੱਤੀ ਸੀ, ਜਿਸ ਮਗਰੋਂ ਸਾਰੇ ਮਾਮਲੇ ਨੂੰ ਗੰਭੀਰਤਾ ਨਾਲ ਦੇਖਦਿਆਂ ਹੋਇਆਂ SSP ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਨੇ ਭੂਸ਼ਣ ਕੁਮਾਰ ਨੂੰ ਲਾਈਨ ਹਾਜ਼ਰ ਕੀਤਾ ਤੇ ਸਸਪੈਂਡ ਵੀ ਕਰ ਦਿੱਤਾ। ਫਿਲੌਰ 'ਚ ਇਸ ਭਖੇ ਮਾਮਲੇ ਨੂੰ ਲੈ ਕੇ ਬੀਤੇ ਦਿਨੀ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ ਭੱਟੀ ਦੀ ਵੀ ਐਂਟਰੀ ਹੋ ਚੁੱਕੀ ਸੀ। ਉਸਨੇ ਥਾਣਾ ਮੁਖੀ ਨੂੰ ਧਮਕੀ ਦਿੱਤੀ ਸੀ, ਜਿਸ ਮਗਰੋਂ ਅੱਜ ਇੱਕ ਹੋਰ ਆਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਵਿੱਚ ਬੋਲਿਆ ਜਾ ਰਿਹਾ ਕਿ ਮੈਂ ਸ਼ਹਿਜ਼ਾਦ ਭੱਟੀ ਹਾਂ ਤੇ ਮੈਂ ਭਾਰਤ 'ਚ ਕਿਸੇ ਨੂੰ ਵੀ ਧਮਕੀ ਨਹੀਂ ਦਿੱਤੀ, ਨਾ ਹੀ ਮੈਂ ਇਸ SHO ਨੂੰ ਜਾਣਦਾ, ਮੇਰੇ ਤੇ ਦੋਸ਼ ਨਾ ਲਾਏ ਜਾਣ। ਜੇਕਰ ਮੈਂ ਧਮਕੀ ਦੇਵਾਂਗਾ ਤਾਂ ਮੈਂ ਖੁਦ ਆਪਣੇ ਨੰਬਰ ਤੋਂ ਫੋਨ ਕਰਕੇ ਦੇਵਾਂਗਾ ਤੇ ਉਸ ਦੀ ਜ਼ਿੰਮੇਵਾਰੀ ਵੀ ਲਵਾਂਗਾ। ਇਸ ਸਾਰੇ ਮਾਮਲੇ 'ਚ ਹੁਣ ਦੇਖਣਾ ਹੋਵੇਗਾ ਕਿ ਕੀ ਉਹ ਅਸਲੀ ਭੱਟੀ ਤੇ ਨਕਲੀ ਕੌਣ ਹੈ, ਜਿਸ ਨੂੰ ਲੈ ਕੇ ਡੀਐਸਪੀ ਬੱਲ ਨੇ ਦੱਸਿਆ ਕਿ ਉਹਨਾਂ ਦੀਆਂ ਸਾਈਬਰ ਸੈੱਲ ਦੀਆਂ ਟੀਮਾਂ ਜਾਂਚ ਕਰ ਰਹੀਆਂ ਨੇ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਮਲ ਵਿੱਚ ਉਸ ਆਡੀਓ 'ਚ ਵੀ ਲਿਆਂਦੀ ਜਾਵੇਗੀ। ਪਹਿਲਾਂ ਇੱਕ ਆਡੀਓ ਦੇ ਕਰਕੇ ਇਹ ਕਿਹਾ ਜਾ ਰਿਹਾ ਸੀ, ਦਾਅਵਾ ਕੀਤਾ ਜਾ ਰਿਹਾ ਸੀ ਕਿ ਜਿਵੇਂ ਪਾਕਿਸਤਾਨ ਦੇ ਇੱਕ ਗੈਂਗਸਟਰ ਵੱਲੋਂ ਧਮਕੀ ਦਿੱਤੀ ਗਈ ਹੈ, ਪਰ ਖੁਦ ਉਸ ਤੋਂ ਬਾਅਦ ਇੱਕ ਬਿਆਨ ਸਾਹਮਣੇ ਆਉਂਦਾ ਜਿਸ ਵਿੱਚ ਕਿਹਾ ਗਿਆ, ਆਡੀਓ ਵਾਇਰਲ ਹੋ ਜਾਂਦੀ ਹੈ ਕਿ ਮੈਂ ਜੇ ਧਮਕੀ ਦਿੱਤੀ ਤਾਂ ਮੈਂ ਆਪਣੇ ਨੰਬਰ ਤੋਂ ਦਿਆਂਗਾ। ਹੁਣ ਇਸ ਮਾਮਲੇ ਦੇ ਵਿੱਚ ਵੀ ਫਿਲੌਰ ਪੁਲਿਸ ਦੇ ਹੱਥ ਕੀ ਲੱਗਦਾ, ਉਹ ਆਡੀਓ ਕਿਸ ਦੀ ਹੈ, ਕਿਸੇ ਨੇ ਸ਼ਰਾਰਤ ਕੀਤੀ ਜਾਂ ਸਾਜ਼ਿਸ਼ ਕੀਤੀ, ਇਸ ਦਾ ਪਰਦਾਫਾਸ਼ ਤਾਂ ਸੰਬੰਧਿਤ ਪੁਲਿਸ ਅਧਿਕਾਰੀ ਹੀ ਕਰ ਸਕਦੇ ਨੇ। ਪਰ ਇਸ ਮਾਮਲੇ ਦੇ ਵਿੱਚ SHO Bhushan Kumar, ਉਸ ਦੀਆਂ ਮੁਸ਼ਕਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਉਸ ਦੇ ਖਿਲਾਫ ਵੀ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਉਸ ਦੇ ਉੱਤੇ ਦੋਸ਼ ਸਿੱਧੇ ਤੌਰ ਤੇ ਨੇ ਕਿ ਉਸਨੇ ਸਰਕਾਰੀ ਨੰਬਰ ਦੀ ਦੁਰਵਰਤੋਂ ਕੀਤੀ ਹੈ ਔਰ ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕੀਤਾ ਹੈ। ਵੱਖੋ-ਵੱਖ ਬੀਬੀਆਂ ਨੂੰ ਪਰੇਸ਼ਾਨ ਕੀਤਾ ਗਿਆ ਨੰਬਰ ਤੇ ਫੋਨ ਕਰਕੇ ਔਰ ਉਹਨਾਂ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਜਿਹੜਾ ਆ ਉਸ ਤੋਂ ਬਾਅਦ ਬਿਆਨ ਦਰਜ ਕਰਵਾਉਣ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਣੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਵਿੱਚ ਹੋਰ ਕੀ ਕੀ ਸਾਹਮਣੇ ਆਉਂਦਾ ਹੈ। ਫਿਲਹਾਲ SHO Bhushan Kumar ਦੀਆਂ ਮੁਸ਼ਕਲਾਂ ਵੱਧ ਗਈਆਂ ਨੇ।